ਹੈਲੋ ਦੋਸਤੋ, ਕੀ ਹਾਲ ਚਾਲ? ਵੀਡੀਓ ਦੇਖਦੇ ਸਾਰਿਆਂ ਦੋਸਤਾਂ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਤੁਸੀਂ ਦੇਖਦੇ ਹੋਵੋਗੇ ਅੱਜ ਮੈਂ ਇਹ ਲੱਡੂਆਂ ਵਾਲੀ ਭੱਠੀ ਕੋਲ ਖੜ੍ਹਾ ਵਾਂ। ਆਪਾਂ ਲੱਡੂਆਂ ਦਾ ਬਿਜ਼ਨਸ ਸ਼ੁਰੂ ਕੀਤਾ ਵਾ, ਹੁਣ ਲੱਡੂ ਵੇਚਾਂਗੇ ਆਪਾਂ। ਤੇ ਆਪਾਂ ਇਹ ਘਰ 'ਚ ਕਿਵੇਂ ਤਿਆਰ ਕਰਦੇ ਆਂ, ਆਜੋ ਤੁਹਾਨੂੰ ਵੀਡੀਓ 'ਚ ਆਪਾਂ ਦਿਖਾਉਂਦੇ ਆਂ। ਸ਼ੁਰੂ ਕਰਦੇ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ 'ਚ ਬਣਾਵਾਂਗੇ ਆਪਾਂ ਲੱਡੂ। ਲੱਡੂ ਕੋਈ ਆਪਾਂ ਮਿੱਠੇ ਨਹੀਂ ਬਣਾਉਣੇ, ਅੱਜ ਲੱਡੂ ਬਣਾਵਾਂਗੇ ਜਿਹਨੂੰ ਆਪਾਂ ਰਾਮ ਲੱਡੂ ਕਹਿੰਦੇ ਆ। ਆਮ ਹੀ ਸਟੇਸ਼ਨਾਂ ਤੇ ਵਿਕਦੇ ਆ ਤੇ ਉਹ ਤੇ ਲਖਨਪੁਰ ਦੇ ਮਸ਼ਹੂਰ ਗਿਣੇ ਜਾਂਦੇ ਆ ਤੇ ਦਿੱਲੀ ਦੇ ਬਹੁਤ ਮਸ਼ਹੂਰ ਆ। ਉਹ ਆਪਾਂ ਅੱਜ ਟਰਾਈ ਕਰਾਂਗੇ, ਦਿੱਲੀ ਦੇ ਮਸ਼ਹੂਰ ਰਾਮ ਲੱਡੂ। ਉਹਦੇ ਵਾਸਤੇ ਕਿਹੜੀ ਕਿਹੜੀ ਚੀਜ਼ ਦੀ ਜ਼ਰੂਰਤ ਆ, ਆਜੋ ਆਪਾਂ ਇੱਕ ਵਾਰੀ ਝਾਤ ਮਾਰ ਲੈਂਦੇ ਆਂ। ਤੇ ਇਹ ਹੈ ਜੀ ਮੂੰਗੀ ਦੀ ਦਾਲ, ਇਹ ਆਪਾਂ ਰਾਤ ਭਿਉਂ ਕੇ ਰੱਖਤੀ ਸੀ। ਜੇ ਤੁਹਾਡੇ ਕੋਲ ਟਾਈਮ ਨਹੀਂ ਹੈਗਾ ਤੇ ਤੁਸੀਂ 4 ਤੋਂ 6 ਘੰਟੇ ਤੱਕ ਇਹਨੂੰ ਭਿਉਂ ਕੇ ਰੱਖ ਸਕਦੇ ਜੇ। ਜੇ ਤੁਹਾਡੇ ਕੋਲ ਟਾਈਮ ਹੈਗਾ ਤੇ ਇਹਨੂੰ ਰਾਤ ਭਿਉਂ ਕੇ ਰੱਖੋ ਤੇ ਇਹ ਗ੍ਰਾਈਂਡ ਸੌਖੀ ਹੁੰਦੀ ਆ। ਤੇ ਦੂਜੇ ਨੰਬਰ ਤੇ ਹੈਗੇ ਜੀ ਛੋਲਿਆਂ ਦੀ ਦਾਲ। ਇਹ ਜਿੰਨੀ ਉਹਦੀ ਕੁਆਂਟਿਟੀ ਆ, ਓਨੀ ਇਹਦੀ ਏ। ਤਕਰੀਬਨ ਇਹ ਵਜ਼ਨ ਦੇ ਵਿੱਚ 250-250 ਗ੍ਰਾਮ ਆ। ਇਹ ਦੋਵੇਂ ਆਪਾਂ ਰਾਤ ਭਿਉਂ ਕੇ ਰੱਖਤੇ ਆ, ਅਸੀਂ ਹੁਣ ਇਹਨਾਂ ਨੂੰ ਗ੍ਰਾਈਂਡ ਕਰਾਂਗੇ। ਨਾਲ ਹੀ ਆਪਾਂ ਲਈਆਂ ਜੀ ਇਹ ਚਾਰ ਪੰਜ ਗਾਜਰਾਂ, ਵਜ਼ਨ ਦੇ ਵਿੱਚ ਇਹ ਅੱਧਾ ਕਿਲੋ ਆ, ਇਹ ਵੀ ਆਪਾਂ ਕੱਟ ਕੇ ਵਿੱਚ ਪਾਵਾਂਗੇ। ਤੇ ਇਹਦੀ ਕਾਂਜੀ ਵਾਸਤੇ, ਇਹਦੇ ਖੱਟੇ ਵਾਸਤੇ ਇਮਲੀ ਆ, ਇਹ ਅੱਧਾ ਪੈਕਟ ਆਪਾਂ ਲਿਆ। ਇਹ ਆ ਜੀ ਮੂਲੀਆਂ, ਇਹ ਵੀ ਉੱਤੇ ਸਲਾਦ ਦੇ ਤੌਰ ਤੇ ਪਾਉਂਦੇ ਆ। ਇਹ ਸਾਰਾ ਸਮਾਨ ਆ, ਬਾਕੀ ਕੋਈ ਸੁੱਕੇ ਮਸਾਲੇ ਇਹਦੇ ਵਿੱਚ ਪੈਂਦੇ ਆ, ਉਹ ਆਪਾਂ ਨਾਲ ਦੀ ਨਾਲ ਤੁਹਾਨੂੰ ਦਿਖਾਈ ਚੱਲਾਂਗੇ। ਹੁਣ ਸਭ ਤੋਂ ਪਹਿਲਾਂ ਆਪਾਂ ਦਾਲ ਨੂੰ ਗ੍ਰਾਈਂਡ ਕਰ ਲਾਂਗੇ। ਇਹਨੂੰ ਆਪਾਂ ਚੰਗੀ ਤਰ੍ਹਾਂ ਧੋ ਲਾਂਗੇ, ਜਿੰਨਾ ਚਿਰ ਇਹਦਾ ਸਾਫ਼ ਪਾਣੀ ਨਹੀਂ ਨਾ ਹੁੰਦਾ, ਓਨਾ ਚਿਰ ਆਪਾਂ ਧੋ ਲਾਂਗੇ। ਦੂਜੇ ਹੱਥ ਚੀਜ਼ ਬਣਾਉਣ ਦਾ ਫਰਕ ਤੇ ਪੈ ਹੀ ਜਾਂਦਾ ਵਾ। ਘਰ ਵਿੱਚ ਸਾਫ਼ ਸੁਥਰੇ ਤਰੀਕੇ ਨਾਲ ਆਪਾਂ ਨੂੰ ਇਹ ਹੁੰਦਾ ਵੀ ਆਪਾਂ ਚੰਗੀ ਚੀਜ਼ ਆਪਾਂ ਉਹਨਾਂ ਨੂੰ ਖਵਾ ਰਹੇ ਆਂ। ਤੇ ਤੁਸੀਂ ਕੋਸ਼ਿਸ਼ ਕਰਿਆ ਕਰੋ ਘਰ ਵਿੱਚ ਬਣਾਉਣ ਦੀ। ਹੁਣ ਆਪਾਂ ਚੰਗੀ ਤਰ੍ਹਾਂ ਦਾਲ ਨੂੰ ਧੋਵਾਂਗੇ, ਜਿੰਨਾ ਚਿਰ ਇਹਦਾ ਪਾਣੀ ਸਾਫ਼ ਨਹੀਂ ਹੁੰਦਾ। ਤੇ ਦਾਲਾਂ ਆਪਾਂ ਦੋਵੇਂ ਧੋ ਲਈਆਂ, ਆ ਵੇਖੋ ਪਾਣੀ ਸਾਫ਼ ਹੋ ਗਿਆ ਬਿਲਕੁਲ। ਇਸੇ ਤਰੀਕੇ ਨਾਲ ਆਪਾਂ ਛੋਲਿਆਂ ਦੀ ਦਾਲ ਵੀ ਧੋ ਲਈ ਆ। ਆ ਵੇਖੋ, ਇਹਦਾ ਵੀ ਪਾਣੀ ਸਾਫ਼ ਹੋ ਗਿਆ। ਹੁਣ ਇਹਨੂੰ ਆਪਾਂ ਵਾਰੀ-ਵਾਰੀ ਗ੍ਰਾਈਂਡ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਮੂੰਗੀ ਦੀ ਦਾਲ ਗ੍ਰਾਈਂਡ ਕਰਾਂਗੇ ਤੇ ਪਾਣੀ ਦੀ ਜਿਹੜੀ ਹਿਸਾਬ ਦਾ ਬਿਲਕੁਲ ਘੱਟ ਰੱਖਣਾ ਆਪਾਂ ਨੂੰ, ਇਹਦਾ ਨਾ ਸੰਘਣਾ ਜਿਹਾ ਪੇਸਟ ਬਣਾਉਣਾ ਵਾ ਤੇ ਥੋੜ੍ਹਾ ਥੋੜ੍ਹਾ ਕਰਕੇ ਆਪਾਂ ਇਹਨੂੰ ਗ੍ਰਾਈਂਡ ਕਰ ਲਾਂਗੇ। ਉੱਤੋਂ ਲਾ ਦਾਂਗੇ ਇਹਦਾ ਢੱਕਣ। ਚਲੋ, ਆ ਵੇਖੋ, ਇਦਾਂ ਆਪਾਂ ਇਹਦਾ ਪੇਸਟ ਜਿਹਾ ਬਣਾ ਲਾਂਗੇ। ਇਹ ਦੇਖੋ, ਆਪਣੀ ਦਾਲ ਗ੍ਰਾਈਂਡ ਹੋ ਗਈ ਆ ਤੇ ਇਹਨੂੰ ਆਪਾਂ ਬਾਹਰ ਕੱਢ ਲਾਂਗੇ। ਖੁੱਲ੍ਹੇ ਭਾਂਡੇ ਤੁਸੀਂ ਕੱਢ ਸਕਦੇ ਜੇ, ਆਪਾਂ ਪਰਾਤ ਦੇ ਵਿੱਚ ਕੱਢਾਂਗੇ। ਤੇ ਪਹਿਲਾ ਪੂਰ ਆਪਣਾ ਥੋੜ੍ਹਾ ਜਿਹਾ ਪਤਲਾ ਹੋ ਗਿਆ ਵਾ। ਤੁਸੀਂ ਕੋਸ਼ਿਸ਼ ਕਰਨੀ ਆ ਬਿਲਕੁਲ ਸੰਘਣਾ ਪੇਸਟ ਬਣਾਉਣ ਦੀ। ਇਸ ਤਰੀਕੇ ਨਾਲ ਆਪਾਂ ਬਾਕੀ ਰਹਿੰਦੀ ਦਾਲ ਵੀ ਗ੍ਰਾਈਂਡ ਕਰ ਲਾਂਗੇ। ਤੇ ਮੂੰਗੀ ਦੀ ਆਪਾਂ ਦਾਲ ਗ੍ਰਾਈਂਡ ਕਰ ਲਈ ਆ, ਹੁਣ ਆਪਾਂ ਕਰਾਂਗੇ ਛੋਲਿਆਂ ਦੀ।
ਤੇ ਛੋਲਿਆਂ ਦੀ ਦਾਲ ਵੀ ਆਪਾਂ ਗ੍ਰਾਈਂਡ ਕਰ ਲਈ ਆ ਤੇ ਇਹਨੂੰ ਆਪਾਂ ਜਿਹੜੀ ਮੂੰਗੀ ਦੀ ਦਾਲ ਕੱਢੀ ਆ, ਇਹਦੇ ਵਿੱਚ ਹੀ ਪਾ ਲਾਂਗੇ। ਤੇ ਥੋੜ੍ਹਾ ਜਿਹਾ ਇਸ ਤਰੀਕੇ ਨਾਲ ਰੱਖਣਾ, ਵੇਖੋ ਆਹ ਕਿੰਨੀ ਸੰਘਣੀ ਦਾਲ, ਇਸ ਤਰੀਕੇ ਦਾ ਆਪਾਂ ਪੇਸਟ ਬਣਾਉਣਾ ਵਾ। ਤੇ ਪਹਿਲਾਂ ਸਗੋਂ ਪੂਰ ਆਪਣੇ ਕੋਲ ਪਤਲਾ ਹੋ ਗਿਆ, ਪਾਣੀ ਜ਼ਿਆਦਾ ਪੈ ਗਿਆ ਇਹ 'ਚ। ਦਾਲ ਆਪਾਂ ਦੋਵੇਂ ਗ੍ਰਾਈਂਡ ਕਰ ਲਈਆਂ, ਮੂੰਗੀ ਦੀ ਤੇ ਛੋਲਿਆਂ ਦੀ। ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਤੇ 2 ਕੁ ਮਿੰਟ ਇਹਨੂੰ ਰੈਸਟ ਤੇ ਰੱਖਾਂਗੇ। ਤੇ ਨਾਲ ਦੀ ਨਾਲ ਆਪਾਂ ਏਦਾਂ ਕੋਈ ਖੁੱਲ੍ਹਾ ਭਾਂਡਾ ਲੈ ਕੇ ਇਮਲੀ ਆਪਾਂ ਭੇ ਲਾਂਗੇ, ਇਹ ਜ਼ਰੂਰੀ ਆ, ਇਹਨੂੰ ਪਹਿਲਾਂ ਭੇ ਲਾਂਗੇ ਤਾਂ ਜੋ ਸਾਰੀ ਨਰਮ ਹੋ ਜੇ। ਮਰਜ਼ੀ ਮੁਤਾਬਕ ਵੱਧ ਘੱਟ ਕਰ ਸਕਦੇ ਜੇ। ਜੇ ਤੁਸੀਂ ਖੱਟਾ ਜ਼ਿਆਦਾ ਪਸੰਦ ਕਰਦੇ ਤੇ ਇਮਲੀ ਵੱਧ ਪਾ ਸਕਦੇ ਜੇ। ਜੇ ਤੁਸੀਂ ਨਾਰਮਲ ਜਿਹਾ ਰੱਖਣਾ ਤੇ ਤਕਰੀਬਨ ਇਹ ਵੀ ਪਾਈਆ ਦਾ ਹੁੰਦਾ ਵਾ 250 ਗ੍ਰਾਮ ਦਾ, ਉਹ ਅਸੀਂ ਅੱਧਾ ਲਿਆ ਵਾ ਤਾਂ ਜੋ ਮੁੜ ਕੇ ਇਹਦਾ ਪਾਣੀ ਜਿਹਾ ਮੁੱਕਦਾ ਨਹੀਂ ਹੁੰਦਾ ਛੇਤੀ। ਤੇ ਉਹ ਵੀ ਆਪਾਂ 250-250 ਗ੍ਰਾਮ ਲਈਆਂ ਤੇ ਆਪਾਂ ਇਹਨੂੰ ਢੱਕ ਦਾਂਗੇ। ਤੇ ਇਹਦੇ ਵਿੱਚ ਆਪਾਂ ਪਾਵਾਂਗੇ ਕੋਈ ਸੁੱਕੇ ਮਸਾਲੇ। ਤੇ ਆਪਾਂ ਬੈਟਰ ਦੇ ਵਿੱਚ ਪਾਵਾਂਗੇ ਸਵਾਦ ਅਨੁਸਾਰ ਲੂਣ, 1 ਚਮਚੇ ਦੇ ਲਾਗੇ ਬੰਨੇ ਆਪਾਂ ਲੂਣ ਪਾਇਆ ਇਹਦੇ ਵਿੱਚ। ਲੂਣ ਤੋਂ ਬਾਅਦ ਚ ਪਾਵਾਂਗੇ ਆਪਾਂ ਗਰਮ ਮਸਾਲਾ, ਇਹ ਅੱਧਾ ਕੁ ਚਮਚਾ ਆਪਾਂ ਪਾਇਆ। ਪਾਵਾਂਗੇ ਥੋੜ੍ਹਾ ਜਿਹਾ ਜੀਰਾ। ਬਾਕੀ ਸੁੱਕੇ ਮਸਾਲੇ ਆਪਾਂ ਬਾਅਦ ਚ ਪਾਵਾਂਗੇ, ਇਹਨੂੰ ਫਰਾਈ ਕਰਨ ਲੱਗਿਆਂ। ਚੰਗੀ ਤਰ੍ਹਾਂ ਫੈਂਟ ਲਾਂਗੇ। ਫੈਂਟਣ ਤੋਂ ਪਹਿਲਾਂ ਜੇ ਤੁਹਾਨੂੰ ਬੈਟਰ ਤੁਹਾਡਾ ਪਤਲਾ ਲੱਗਦਾ, ਜਿਤਨਾ ਸਾਡੇ ਕੋਲ ਪਤਲਾ ਹੋ ਗਿਆ ਸੀ, ਤੇ ਇਹਦੇ ਵਿੱਚ ਆਪਾਂ ਵੇਸਣ ਐਡ ਕਰ ਸਕਦੇ ਹਾਂ। ਇਹਨੂੰ ਬੈਟਰ ਨੂੰ ਸੰਘਣਾ ਕਰਨ ਵਾਸਤੇ ਆਪਾਂ 1 ਚਮਚ ਇਹ 'ਚ ਵੇਸਣ ਪਾ ਰਹੇ ਹਾਂ ਤੇ ਤਾਂ ਜੋ ਆਪਣਾ ਬੈਟਰ ਸੰਘਣਾ ਜਾ। ਇਹਦੇ ਵਿੱਚ ਆਪਾਂ ਬੇਕਿੰਗ ਪਾਊਡਰ ਨਹੀਂ ਇਸਤੇਮਾਲ ਕਰ। ਇਹਨੂੰ ਚੰਗੀ ਤਰ੍ਹਾਂ ਫੈਂਟਾਂਗੇ ਤਾਂ ਜੋ ਇਹਦੇ ਵਿੱਚ ਹਵਾ ਜਿਹੀ ਭਰ ਜੇ, ਇਹਦੇ ਬਬਲ ਜਿਹੇ ਚੰਗੀ ਤਰ੍ਹਾਂ ਬਣਨ ਤੇ ਆਪਣੇ ਜਿਹੜੇ ਭੱਲੇ ਲੱਡੂ ਆ ਉਹ ਫੁੱਲੇ ਫੁੱਲੇ ਬਣਨ। ਇਹਨੂੰ ਤਕਰੀਬਨ 5 ਤੋਂ 10 ਮਿੰਟ ਤੱਕ ਨੂੰ ਲਗਾਤਾਰ ਫੈਂਟਾਂਗੇ। ਫੈਂਟਣਾ ਵੀ ਆਪਾਂ ਇੱਕ ਸਾਈਡ ਨੂੰ ਹੀ ਆ ਤਾਂ ਜੋ ਇਹਦੇ ਵਿੱਚ ਹਵਾ ਜਿਹੀ ਭਰ ਸਕੇ। ਸੋ ਹੁਣ ਆਪਾਂ ਲਗਾਤਾਰ ਇਹਨੂੰ ਫੈਂਟਾਂਗੇ। ਲਗਾਤਾਰ 10 ਮਿੰਟ ਫੈਂਟਣ ਤੋਂ ਬਾਅਦ ਇਹਦਾ ਥੋੜ੍ਹਾ ਜਿਹਾ ਕਲਰ ਚੇਂਜ ਹੋ ਗਿਆ। ਇਹ ਥੋੜ੍ਹਾ ਜਿਹਾ ਇੱਕ ਫੁੱਲ ਕੇ ਤਾਂਹ ਜਿਹੇ ਨੂੰ ਆ ਗਿਆ। ਦੇਖੋ ਹੁਣ ਝੱਗ ਜਿਹੀ ਵਾਂਗੂ ਹੋ ਗਿਆ। ਇਹਦਾ ਇੱਕ ਚੈੱਕ ਕਰਨ ਦਾ ਤਰੀਕਾ ਪਾਣੀ 'ਚ ਡਿਪ ਕਰਕੇ ਥੋੜ੍ਹਾ ਜਿਹਾ ਵੇਖ ਲਈਦਾ, ਉਹ ਵੀ ਆਪਾਂ ਵੇਖਾਂਗੇ ਹੁਣ। ਇਸ ਤਰ੍ਹਾਂ ਆਪਾਂ ਪਾਣੀ ਦਾ ਕੋਈ ਗਲਾਸ, ਕੋਈ ਕੌਲੀ ਭਾਂਡਾ ਲੈ ਲੈਣਾ, ਇਹ 'ਚ ਆਪਾਂ ਸੁੱਟਾਂਗੇ ਥੋੜ੍ਹਾ ਜਿਹਾ ਬੈਟਰ। ਆਹ ਚੈੱਕ ਕਰੋ ਤੁਸੀਂ, ਥੱਲੇ ਆ ਕਿ ਉੱਪਰ ਆ। ਇਹ ਸਾਰਾ ਤਿਆਰ ਹੈ ਆਪਣਾ ਬੈਟਰ। ਹੁਣ ਆਪਾਂ ਇਹਨੂੰ 10 ਮਿੰਟ ਵਾਸਤੇ ਰੈਸਟ ਦੇਵਾਂਗੇ। ਤੇ ਹਾਂਜੀ, ਆਪਣੀ ਇਮਲੀ ਭਿੱਜ ਗਈ ਆ ਤੇ ਇਹਨੂੰ ਆਪਾਂ ਹੁਣ ਛਾਣ ਲੈਂਦੇ ਆ। ਛਾਨਾਂਗੇ ਆਪਾਂ ਮੋਟੀ ਛਾਨਣੀ ਨਾਲ, ਬਰੀਕ ਨਾਲ ਨਾ ਛਾਨਣਾ ਔਖਾ ਹੁੰਦਾ। ਜੀ ਆਪਾਂ ਇਮਲੀ ਛਾਣ ਲਈ ਆ ਤੇ ਇਹਦੇ ਵਿੱਚ ਪਾਵਾਂਗੇ ਆਪਾਂ 1.5 ਚਮਚ ਲੂਣ ਦਾ। ਜਿਹੜੀ ਇਹਦੀ ਕਾਂਜੀ ਜਿਹੀ ਬਣਾਉਣੀ, ਉਹਦੇ ਵਾਸਤੇ ਆਪਾਂ ਮਸਾਲਾ ਬਣਾ ਰਹੇ ਹਾਂ। ਤੇ ਇਹਦੇ ਵਿੱਚ ਥੋੜ੍ਹਾ ਜਿਹਾ ਪਾਵਾਂਗੇ ਆਪਾਂ ਚਾਟ ਮਸਾਲਾ। ਉਹ ਤੇ ਇਮਲੀ ਪਾਈ ਹੈ, ਪਰ ਚਾਟ ਮਸਾਲੇ ਦਾ ਥੋੜ੍ਹਾ ਵਾਧਾ ਹੁੰਦਾ ਵਾ, ਵਧੀਆ ਬਣਦਾ ਹੋਰ ਸਮਾਨ। ਤੇ 1 ਚਮਚੇ ਦੇ ਕਰੀਬਨ ਆਪਾਂ ਚਾਟ ਮਸਾਲਾ ਪਾਵਾਂਗੇ। ਤੇ ਥੋੜ੍ਹਾ ਜਿਹਾ ਤਿੱਖੇ ਵਾਸਤੇ ਆਪਾਂ ਪਾਵਾਂਗੇ ਕਸ਼ਮੀਰੀ ਲਾਲ ਮਿਰਚ, ਨਾਲ ਥੋੜ੍ਹਾ ਜਿਹਾ ਰੰਗ ਬਣ ਜੂਗਾ।
ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਤੇ ਇਹਦੇ ਵਿੱਚ ਪਾਣੀ ਮਿਕਸ ਕਰਾਂਗੇ ਇੱਕ ਜੱਗ ਦੇ ਤਕਰੀਬਨ। ਤੇ ਥੋੜ੍ਹੇ ਜਿਹੇ ਇਹਦੇ ਰੰਗ ਵਾਸਤੇ ਆਪਾਂ ਫੂਡ ਕਲਰ ਇਸਤੇਮਾਲ ਕਰ ਰਹੇ ਹਾਂ, ਲਾਲ ਰੰਗ ਦਾ। ਹੁਣ ਇਹਦਾ ਰੰਗ ਵੇਖੋ ਕਿੰਨਾ ਵਧੀਆ ਬਣ ਗਿਆ। ਇਹੋ ਰੰਗ ਲੱਡੂਆਂ ਦੇ ਉੱਤੇ ਆਉਣਾ ਵਾ। ਤੇ ਹਾਂਜੀ, ਆਪਣੀ ਕਾਂਜੀ ਬਣ ਗਈ ਆ, ਬਹੁਤ ਹੀ ਤਿੱਖੀ ਬਣੀ, ਮੈਂ ਟੇਸਟ ਕੀਤਾ ਥੋੜ੍ਹਾ ਜਿਹਾ, ਤੇ ਇਦਾਂ ਦੀ ਆਪਾਂ ਨੂੰ ਚਾਹੀਦੀ ਆ। ਹੁਣ ਆਪਾਂ ਜਿਹੜੀਆਂ ਗਾਜਰਾਂ ਲਈਆਂ ਸੀ, ਇਦਾਂ ਆਪਾਂ ਪਤਲੀਆਂ ਪਤਲੀਆਂ ਕੱਟ ਲਈਆਂ ਵਾ, ਇਹਦੇ ਵਿੱਚ ਡਿਪ ਕਰ ਦਾਂਗੇ ਤਾਂ ਜੋ ਗਾਜਰਾਂ ਮਿੱਠੀਆਂ ਤੇ ਨਾਲ ਖੱਟੇ ਦੇ ਰਲ ਕੇ ਖੱਟੀਆਂ ਮਿੱਠੀਆਂ ਗਾਜਰਾਂ ਬਣ ਜਾਣ। ਤੇ ਇਹਦੇ ਵਿੱਚ ਆਪਾਂ ਲੱਡੂ ਡਿਪ ਕਰਾਂਗੇ। ਉਸ ਤੋਂ ਪਹਿਲਾਂ ਆਪਾਂ ਗਾਜਰਾਂ ਡਿਪ ਕਰ ਦਾਂਗੇ ਤਾਂ ਜੋ ਇਹਦੇ ਵਿੱਚ ਇਹਦਾ ਟੇਸਟ ਰਚ ਜੇ। ਗਾਜਰ ਦੇ ਵਿੱਚ ਇਮਲੀ ਦਾ ਟੇਸਟ ਬਹੁਤ ਹੀ ਸ਼ਾਨਦਾਰ ਆਉਂਦਾ ਤੇ ਕੱਚੀ ਕੱਚੀ ਗਾਜਰ ਖਾਣ ਦਾ ਬਹੁਤ ਮਜ਼ਾ ਆਉਂਦਾ। ਹੁਣ ਆਪਾਂ ਲੱਡੂਆਂ ਦੀ ਤਿਆਰੀ ਕਰਦੇ ਹਾਂ। ਤੇ ਇਹ ਜੋ ਬੈਟਰ ਤੁਹਾਨੂੰ ਪਹਿਲਾਂ ਦਿਖਾਇਆ ਸੀ, ਜਿਹੜਾ ਫੁੱਲ ਗਿਆ ਸੀ, ਇੱਕ ਇਹਨੂੰ ਫੇਰ ਆਪਾਂ ਰਵਾਂ ਜਿਹਾ ਕਰ ਲਾਂਗੇ। ਤੇ ਪਹਿਲਾਂ ਆਪਾਂ ਬਹੁਤ ਫੈਂਟਿਆ, ਥੋੜ੍ਹਾ ਜਿਹਾ ਇਹਨੂੰ ਆਪਾਂ ਬਸ ਨਾ ਚਲਾ ਲੈਣਾ ਮਾੜਾ ਜਿਹਾ। ਇਹ ਬੈਟਰ ਦੇ ਉੱਤੇ ਆਪਾਂ ਪਾ ਦਾਂਗੇ ਕਾਲੀ ਮਿਰਚ, ਜੀਰਾ, ਧਨੀਆ ਤੇ ਸੁੱਕੇ ਮਸਾਲੇ ਵਿੱਚ ਗੁਲਾਬ ਦੇ ਪੱਤੀਆਂ ਵੀ ਆ, ਇਹਦੇ ਵਿੱਚ ਮਿਕਸ ਕਰ ਦਾਂਗੇ। ਤੇ ਹੁਣ ਇਹਦੇ ਆਪਾਂ ਭੱਲੇ ਕੱਢ। ਹਾਂਜੀ, ਆਪਣਾ ਤੇਲ ਗਰਮ ਹੋ ਗਿਆ। ਇਸ ਤਰੀਕੇ ਨਾਲ ਕੋਈ ਵੀ ਆਪਾਂ ਚਮਚਾ ਲਵਾਂਗੇ, ਉਹਨੂੰ ਪਹਿਲਾਂ ਗਿੱਲਾ ਕਰ ਲਾਂਗੇ। ਇਹਨੂੰ ਇਸ ਤਰੀਕੇ ਨਾਲ ਗਿੱਲਾ ਕਰਕੇ ਇੱਥੋਂ ਲੱਡੂ ਫੜਾਂਗੇ ਇਹਦਾ ਇੱਕ ਛੋਟਾ ਜਿਹਾ। ਚੱਲ ਪਾਣੀ ਲਾ ਕੇ ਤਾਂ ਜੋ ਆਪਣਾ ਬੈਟਰ ਨਾਲ ਨਾ ਚਿਪਕੇ ਇਹਦੇ। ਇਸ ਤਰੀਕੇ ਨਾਲ ਆਪਾਂ ਸਾਰੇ ਭੱਲੇ ਆਪਾਂ ਜਿੰਨੇ ਕੁ ਕੜਾਹੀ ਸੌਖੇ ਪੈਂਦੇ ਆ, ਓਨੇ ਪਾਵਾਂਗੇ ਆਪਾਂ ਇਹਦੇ ਵਿੱਚ। ਸੇਕ ਇਸ ਟਾਈਮ ਤੇ ਆਪਾਂ ਘੱਟ ਹੀ ਰੱਖਣਾ ਤਾਂ ਜੋ ਇਹ ਅੰਦਰ ਤੱਕ ਪੱਕ ਸਕਣ। ਚਮਚੇ ਨੂੰ ਹਰੇਕ ਵਾਰ ਪਾਣੀ ਲਾਉਣ ਦਾ ਇਹ ਫਾਇਦਾ ਹੁੰਦਾ ਵੀ ਬੈਟਰ ਇਹਦੇ ਨਾਲ ਨਹੀਂ ਚਿਪਕਦਾ। ਉੱਪਰ ਮਸਾਲਾ ਕਿੰਨਾ ਵਧੀਆ ਲੱਗਿਆ, ਕਿੰਨੇ ਵਧੀਆ ਤਿਆਰ ਹੋਏ ਆ। ਆਹ ਲਓ, ਬਾਕੀ ਹੌਲੀ ਹੌਲੀ ਸੇਕ ਦੇ ਪੱਕਦੇ ਪਏ, ਇਹਨੂੰ ਸਾਰੇ ਨੂੰ ਪਕਾ ਲਾਂਗੇ। ਤੇ ਆਪਣੇ ਲੱਡੂ ਤਿਆਰ ਆ, ਗੋਲਡਨ ਕਲਰ ਦੇ ਹੋ ਗਏ ਆ, ਤੇ ਇਹਨਾਂ ਨੂੰ ਆਪਾਂ ਬਾਹਰ ਕੱਢ ਲਾਂਗੇ। ਆਹ ਦੇਖੋ ਕਿੰਨੇ ਵਧੀਆ ਬਣੇ ਆ। ਦੂਜਾ ਪੂਰ ਪਾ ਲਾਂਗੇ। ਆਹ ਦੇਖੋ, ਤੁਸੀਂ ਦੇਖਿਓ, ਇਹ ਆਹ ਜਿਹੜੇ ਬੱਬਲ ਦੇ ਵਿੱਚ ਬਣੇ ਨਾ, ਆਹ ਵੇਖੋ, ਆਹ ਝੱਗ ਜਿਹੀ ਬਣ ਜਾਂਦੀ ਆ। ਇਹ ਉਹਦਾ ਨਤੀਜਾ ਜਿਹੜਾ ਆਪਾਂ ਲਗਾਤਾਰ ਫੈਂਟਿਆ ਵਾ। ਆਹ ਦੇਖੋ, ਇਹਦੇ ਵਿੱਚ ਪੂਰੀ ਹਵਾ ਮਤਲਬ ਭਰ ਜਾਂਦੀ ਆ, ਰਿਲੀਵ ਜਿਹੀ ਹੋ ਜਾਂਦੀ ਹਵਾ। ਜਦੋਂ ਆਪਾਂ ਇਹਨੂੰ ਕੱਟਦੇ ਨਾ, ਆਹ ਦੇਖੋ, ਬੈਟਰ ਦੇ ਵਿੱਚ ਨਾ ਛੋਟੇ ਛੋਟੇ ਬੱਬਲ ਜਿਹੇ ਬਣੇ ਹੁੰਦੇ ਆ। ਇਹਦੇ ਨਾਲ ਬੈਟਰ ਅੰਦਰੋਂ ਫੁੱਲ ਜਾਂਦਾ, ਜਾਲੀਦਾਰ ਬਣਦਾ। ਤੇ ਜੇ ਤੁਸੀਂ ਨਹੀਂ ਫੈਂਟਣਾ, ਸੌਖਾ ਤਰੀਕਾ, ਬੇਕਿੰਗ ਪਾਊਡਰ ਲਿਆਓ, ਇੱਕ ਚਮਚਾ ਵਿੱਚ ਪਾਓ ਤੇ ਬੈਟਰ ਆਪੇ ਤਿਲਕ ਕੇ ਬਾਹਰ। ਤੇ ਅਸੀਂ ਥੋੜ੍ਹਾ ਬੇਕਿੰਗ ਪਾਊਡਰ ਵਰਤੀ ਦਾ ਵਾ, ਪਰ ਜਿੱਥੇ ਵੀ ਜ਼ਿਆਦਾ ਲੋੜ ਹੋਵੇ। ਤੇ ਲਓ ਜੀ, ਇਹ ਆਪਣਾ ਦੂਜਾ ਪੂਰ ਵੀ ਤਿਆਰ ਹੋ ਗਿਆ। ਤੇ ਇਸੇ ਤਰੀਕੇ ਨਾਲ ਆਪਾਂ ਬਾਕੀ ਰਹਿੰਦੇ ਵੀ ਲੱਡੂ ਬਣਾ ਲਾਂਗੇ।
ਇੱਧਰ ਆਪਣੇ ਲੱਡੂ ਪੱਕਦੇ ਪਏ ਆ ਤੇ ਇਹ ਜੋ ਆਪਣੇ ਬਣੇ ਆ, ਇਹ ਨਾਲ ਦੀ ਨਾਲ ਆਪਾਂ ਇਹਦੇ ਵਿੱਚ ਡਿਪ ਕਰੀ ਜਾਵਾਂਗੇ ਤਾਂ ਜੋ ਇਹਦਾ ਰਸਾ ਜਿਹਾ ਇਹਦੇ ਅੰਦਰ ਸੋਖ ਜੇ। ਠੰਡੇ ਠੰਡੇ ਹੋ ਕੇ ਮੁੜ ਕੇ ਨਾ, ਗਰਮ ਗਰਮ ਸੋਖ ਲੈਂਦੇ ਆ, ਠੰਡੇ ਹੋ ਕੇ ਮੁੜ ਕੇ ਥੋੜ੍ਹੇ ਜਿਹੇ ਸਖਤ ਜਿਹੇ ਹੋ ਜਾਂਦੇ ਆ। ਇਸ ਤਰੀਕੇ ਨਾਲ ਜਦੋਂ ਇਹ ਨਿਕਲਦੇ ਜਾਣਗੇ, ਥੋੜ੍ਹਾ ਜਿਹਾ ਰੈਸਟ ਦਵਾ ਕੇ ਗਰਮਾ ਗਰਮ ਆਪਾਂ ਇਹਦੇ ਵਿੱਚ ਡਿਪ ਕਰੀ ਜਾਵਾਂਗੇ। ਲੱਡੂ ਆਪਣੇ ਤਕਰੀਬਨ ਬਣ ਗਏ, ਇੰਨਾ ਕੁ ਬੈਟਰ ਰਹਿ ਗਿਆ। ਕੁਝ ਇੱਧਰ ਮੱਠੀ ਮੱਠੀ ਸੇਕ ਤੇ ਪੱਕਦੇ ਪਏ ਆ ਤੇ ਕੁਝ ਇੱਧਰ ਆਪਾਂ ਬਣਾ ਲਏ ਆ। ਇਹਦੇ ਨੂੰ ਮੈਂ ਇੱਕ ਤੋੜ ਕੇ ਵਿਖਾਉਣਾ, ਇਹਦੇ ਵਿੱਚ ਜਾਲੀ ਕਿੰਨੀ ਵਧੀਆ ਬਣੀ ਆ। ਇੱਕੋ ਹੱਥ ਨਾਲ ਤੋੜਾਂਗੇ। ਆਹ ਦੇਖੋ, ਆਹ ਚੈੱਕ ਕਰੋ, ਕੋਈ ਬੇਕਿੰਗ ਪਾਊਡਰ ਨਹੀਂ ਪਾਇਆ, ਸਿਰਫ ਇੱਕ ਆਪਾਂ ਲਗਾਤਾਰ ਇਹਨੂੰ ਹਿਲਾਉਂਦੇ ਹੋਏ ਪਕਾਇਆ ਤੇ ਅੰਦਰੋਂ ਇੱਕ ਤਰ੍ਹਾਂ ਬ੍ਰੈਡ ਬਣਿਆ ਹੁੰਦਾ, ਬ੍ਰੈਡ ਵਾਂਗੂ, ਉਸ ਤਰੀਕੇ ਨਾਲ ਲੱਡੂ ਬਣੇ ਆ। ਬਹੁਤ ਹੀ ਟੇਸਟੀ, ਗਰਮ ਬਹੁਤ ਆ, ਠੰਡਾ ਹੋ ਕੇ ਇਹਨੇ ਹੋਰ ਜਾਲੀਦਾਰ ਬਣ ਜਾਣਾ। ਆਹ ਤੁਸੀਂ ਦੇਖੋ ਕਿੰਨਾ ਵਧੀਆ ਅੰਦਰੋਂ ਪੱਕਿਆ। ਇਹਨੂੰ ਸਾਈਡ ਤੇ ਰੱਖ ਲਾਂਗੇ ਤੇ ਆਹ ਜਿਹੜੇ ਬਾਕੀ ਆ ਤੇ ਇਹਨੂੰ ਜਿਹੜੇ ਆ ਡਿਪ ਕੀਤੇ ਆ, ਇਹਨਾਂ ਦੇ ਵਿੱਚ ਪਾ ਕੇ ਇਹ ਵੀ ਨਾਲ ਹੀ ਡਿਪ ਕਰ ਲਾਂਗੇ। ਉਹਨਾਂ ਨੂੰ ਰੰਗ ਚੜ੍ਹ ਗਿਆ ਤੇ ਆਹ ਜਿਹੜੇ ਨਵੇਂ ਬਣਦੇ ਪਏ ਆ, ਇਹਨਾਂ ਦੇ ਵੀ ਰੰਗ ਚੜ੍ਹ ਜਾਣਾ ਤੇ ਬਹੁਤ ਹੀ ਸਵਾਦ ਬਣਨਾ ਕੰਮ। ਮੇਰੇ ਮੂੰਹ 'ਚ ਹੁਣ ਤੋਂ ਹੀ ਪਾਣੀ ਆਉਂਦਾ। ਤੇ ਮਿਲਦੇ ਆ ਤੁਹਾਨੂੰ ਹੁਣ ਆਪਾਂ ਜਦੋਂ ਇਹਦੀ ਪਲੇਟਿੰਗ ਕਰਾਂਗੇ। ਤੇ ਹੁਣ ਵਾਲਿਆਂ ਦੇ ਕਰੋ, ਥੋੜ੍ਹਾ ਡਿਫਰੈਂਟ ਹੋ ਗਿਆ। ਜੋ ਤਰੀ ਇਹਨਾਂ ਨੇ ਆਪਣੇ ਅੰਦਰ ਸੋਖ ਲਈ ਤੇ ਸਾਰੇ ਰੈੱਡ ਹੋ ਜਾਣੇ ਆ ਤੇ ਦੇਖਣ 'ਚ ਵੀ ਬਹੁਤ ਸਵਾਦ ਲੱਗਣੇ ਆ ਤੇ ਖਾਣ 'ਚ ਤੇ ਹੈਗੇ ਹੈਗੇ ਆ। ਤੇ ਇੱਧਰ ਆਪਣੇ ਜਿਹੜੇ ਲੱਡੂ ਆ, ਉਹ ਵੇਖੋ, ਮੈਂ ਹਿਲਾਏ ਨਹੀਂ ਆ ਤੇ ਉੱਤੋਂ ਉੱਤੋਂ ਫੁੱਲ ਗਏ, ਵੇਖੋ ਕਿੰਨੇ ਵਧੀਆ, ਵੇਖੋ, ਆਹ ਵੇਖੋ, ਆਹ ਦੇਖੋ, ਥੱਲੇ ਥੱਲੇ ਪੱਕ ਗਏ ਆ ਤੇ ਬਾਕੀ ਸਾਰੇ ਫੁੱਲ ਗਏ ਉੱਤੋਂ ਉੱਤੋਂ। ਇਹਨੂੰ ਆਪਾਂ ਪਾਸਾ ਚੇਂਜ ਕਰ ਦਾਂਗੇ ਤੇ ਬਹੁਤ ਹੀ ਸਵਾਦ ਬਣਦੀ ਆਈਟਮ ਇਹ। ਘਰੇ ਤੁਸੀਂ ਆਪਣੀ ਕੋਸ਼ਿਸ਼ ਜ਼ਰੂਰ ਕਰਿਆ ਕਰੋ, ਭਾਵੇਂ ਸਵਾਦ ਨਾ ਬਣਨ, ਜਿੱਦਾਂ ਦੇ ਮਰਜ਼ੀ ਬਣਨ, ਪਤਾ ਤਾਂ ਹੈਗਾ ਨਾ ਆਪਾਂ ਕੀ ਕੁਝ ਪਾਇਆ ਆ, ਸਾਫ਼ ਸੁਥਰੇ ਹੱਥਾਂ ਨਾਲ ਬਣਾਈ ਆਪਾਂ ਚੀਜ਼, ਇੰਨਾ ਬੜਾ ਆਪਾਂ ਨੂੰ ਹੋ ਜਾਂਦਾ ਵਾ। ਤੇ ਤੁਸੀਂ ਕੋਸ਼ਿਸ਼ ਜ਼ਰੂਰ ਕਰਿਆ ਕਰੋ। ਤੇ ਹਾਂਜੀ, ਤਕਰੀਬਨ ਸ਼ਾਮ ਦੇ 6 ਵੱਜ ਗਏ ਆ ਤੇ ਆਪਣੇ ਲੱਡੂ ਬਿਲਕੁਲ ਤਿਆਰ ਆ। ਆ ਕੀਰਤ ਵਿਖਾਈਏ, ਚੁੱਕਾ ਘੁੰਡ ਵੇ। ਹਾਂ, ਹੁਣ ਵੇਖੋ ਰੰਗ ਜਿਹੜੇ ਦੁਪਹਿਰ ਵਾਲੇ ਸੀ, ਉਹਨਾਂ ਦਾ ਰੰਗ ਵੇਖੋ, ਉਹ ਵੀ ਆਪਾਂ ਰੱਖੇ ਆ। ਆਹ ਕੀਰਤ ਵਿਖਾ ਪੁੱਤ। ਤੇ ਇਹਨੇ ਜਿੰਨਾ ਖਾਣੇ ਨਾ, ਉਹਨਾਂ ਵਾਸਤੇ ਸੁੱਕੇ ਵੀ ਆ, ਤੋੜ ਕੇ ਵਿਖਾਉਂਦਾ, ਅੰਦਰੋਂ ਬਿਲਕੁਲ ਬ੍ਰੈਡ ਵਰਗੇ। ਦੇਖੋ, ਆਹ ਵੇਖੋ, ਆੜੀ ਵਿੱਚ ਹਵਾ ਜੀ ਭਰੀ ਨੇ, ਵੇਖੋ, ਆਹ ਵੇਖੋ, ਵਿੱਚ ਪੂਰਾ ਪੂਰਾ ਗੈਪ ਬਣਿਆ ਉਹਨਾਂ ਨਾਲ ਵੀ, ਕਹਿਣ ਦਾ ਮਤਲਬ ਵੀ ਸਪੰਜੀ ਬਣੇ ਆ। ਤੇ ਇਹ ਸੁੱਕੇ ਵੀ ਰੱਖੇ ਆਪਾਂ ਤੇ ਇਹ ਆਪਣੇ ਗਿੱਲੇ ਵੀ ਆ ਤੇ ਆਹ ਥੱਲੇ ਗਾਜਰਾਂ ਵੀ। ਤੇ ਇੱਧਰ ਆਪਾਂ ਜਿਹੜੀਆਂ ਮੂਲੀਆਂ ਲਈਆਂ ਸੀ, ਉਹ ਵੀ ਕੱਦੂਕਸ਼ ਕਰ ਲਿਆ। ਹੁਣ ਆਪਾਂ ਪਲੇਟ 'ਚ ਪਾ ਕੇ ਸਰਵ ਕਰਦੇ ਆਂ। ਲੈ ਪੁੱਤਾ, ਖਾ ਕੇ ਵੇਖ, ਖਾ ਕੇ ਦੱਸੀਂ ਕਿੱਦਾਂ ਦਾ ਬਣਿਆ। ਐ ਟੇਸਟੀ ਆ। ਨਾਲ ਗਾਜਰਾਂ ਵੀ ਆਪਾਂ ਪਾ ਲਾਂਗੇ। ਇਹ ਗਾਜਰਾਂ ਦਾ ਵੀ ਸਵਾਦ ਬਹੁਤ ਵਧੀਆ ਆਉਂਦਾ, ਖੱਟਾ ਮਿੱਠਾ ਜਿਹਾ। ਗਾਜਰਾਂ ਪਾ ਕੇ ਮੂਲੀਆਂ।
ਪਾ ਕੇ ਉੱਤੇ ਪਾਵਾਂਗੇ ਆਪਾਂ ਇਹ ਚਾਟ ਮਸਾਲਾ। ਤੇ ਲਓ ਜੀ, ਇਹ ਆਪਣੀ ਪਲੇਟ ਤਿਆਰ ਆ। ਉੱਤੇ ਪਾ ਲਾਂਗੇ ਚਟਨੀ। ਲਓ ਜੀ, ਜਿਹੜਾ ਵੀਡੀਓ ਵੇਖਣ ਡਿਆ ਉਹਦੇ ਵਾਸਤੇ। ਤੇ ਹਾਂਜੀ, ਲੱਡੂਆਂ ਦੀ ਪਲੇਟ ਬਿਲਕੁਲ ਤਿਆਰ ਆ। ਹੁਣ ਆਪਾਂ ਸਾਰਾ ਪਰਿਵਾਰ ਖਾ ਕੇ ਤੇ ਕਰਦੇ ਆਂ ਇਹਦਾ ਇੰਜੋਏ ਤੇ ਮਿਲਦੇ ਆਂ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਜੇ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਤੇ ਜਿਹੜੇ ਮੇਰੇ ਚੈਨਲ ਤੇ ਨਵੇਂ ਆਏ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ। ਮਿਲਦੇ ਆਂ ਇੱਕ ਆਪਾਂ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ। ਬਹੁਤ ਸਵਾਦ ਪੁੱਤ।